ਗੁਰਸ਼ਰਨ ਸਿੰਘ ਬੁੱਟਰ ਤੇ ਅਸੀਂ ਆਏ ਜੀ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੇ ਐਡਮਿੰਟਨ ਦੀ ਸਿੱਖ ਸੰਗਤ ਸਾਰੇ ਇਕੱਠੇ ਹੋ ਕੇ ਉਪਰਾਲਾ ਕਰਕੇ ਆਏ ਹਾਂ।
ਜਿਸ ਤਰ੍ਹਾਂ ਸਰ ਪਤਾ ਲੱਗਾ ਵਾ ਕਿ ਹਲਕਾ ਸੁਲਤਾਨਪੁਰ ਲੋਧੀ ਵਾਸਤੇ ਤੁਸੀਂ ਜਿਹੜਾ ਵਾ ਕਾਫੀ ਉਪਰਾਲੇ ਕਰ ਰਹੇ ਆ, ਫੰਡ ਇਕੱਠਾ ਕੀਤਾ ਵਾ, ਉਹਦੇ ਬਾਰੇ ਪੂਰੀ ਜਾਣਕਾਰੀ ਦਿਓ।
ਦੇਖੋ ਜੀ, ਫੰਡ ਇਕੱਠਾ ਕੀਤਾ, ਜਿੱਥੇ ਵੀ ਫਲੱਡ ਦਾ ਕਿਤੇ ਨੁਕਸਾਨ ਹੋਇਆ, ਅੱਜ ਸਾਨੂੰ ਸਬੱਬ ਬਣਿਆ ਸੁਲਤਾਨਪੁਰ ਵਿਜ਼ਿਟ ਕਰਨ ਦਾ। ਬਹੁਤ ਜ਼ਿਆਦਾ ਨੁਕਸਾਨ ਹੋਇਆ ਪਰ ਬਹੁਤ ਜ਼ਿਆਦਾ ਸਾਂਭਿਆ ਵੀ ਹੈ, ਮਿਹਨਤ ਹੋਈ ਹੈ, ਗਾਹਾਂ ਤੋਂ ਵੀ ਉਹਨੂੰ ਰੋਕਥਾਮ ਕਰਨ ਦੀ ਲੋੜ ਹੈ, ਉਹ ਸਾਰਾ ਅੱਜ ਅਸੀਂ ਦੇਖ ਕੇ ਆਏ ਹਾਂ। ਬਾਅਦ 'ਚ ਮੀਟਿੰਗਾਂ ਕਰਾਂਗੇ ਅਸੀਂ ਇੰਦਰ ਭਾਜੀ ਹੁਣਾਂ ਨਾਲ ਔਰ ਡਿਸਾਈਡ ਕਰਾਂਗੇ ਕਿ ਕਿਹੜਾ ਵਧੀਆ ਪ੍ਰੋਜੈਕਟ ਹੈ, ਕਿੱਥੇ ਲੱਗਣੇ ਚਾਹੀਦੇ ਆ, ਔਰ ਡੈਫੀਨੇਟਲੀ ਜਿੰਨੇ ਵੀ ਸਾਨੂੰ ਸੰਗਤਾਂ ਨੇ ਹੁਕਮ ਲਾਇਆ ਉਹ ਪੂਰਾ ਕਰਕੇ ਜਾਵਾਂਗੇ।
ਕੀ ਕੀ ਸੋਚਿਆ, ਕਿਹੜੇ ਕਿਹੜੇ ਪ੍ਰੋਜੈਕਟ ਲਾਉਣੇ ਆ, ਕੀ ਕੀ ਜ਼ਰੂਰਤ ਆ ਹਲਕੇ ਦੇ ਵਿੱਚ?
ਤੇ ਦੇਖੋ ਜੀ, ਬਹੁਤ ਕੁਛ ਹੈ। ਇੱਕ ਪਾਸੇ ਜ਼ਮੀਨ ਅਜੇ ਤੱਕ ਸਟਿਲ ਬਣਾਉਣੇ ਵਾਲੀ ਹੈ, ਕੁਝ ਲੋਕਾਂ ਦੇ ਮਕਾਨ ਡਿੱਗੇ ਆ। ਸਭ ਤੋਂ ਪਹਿਲਾ ਕੰਮ ਹੈ ਕਿ ਜਿਹੜੀ ਕੱਚੀ ਧੁੱਸੀ ਆ ਉਹਨੂੰ ਪੱਕਾ ਕਰਨਾ ਪੈਣਾ ਅਗਰ ਗਾਂਹ ਤੋਂ ਰੋਕਣਾ ਹੜ੍ਹ ਨੂੰ ਤਾਂ। ਔਰ ਬਹੁਤ ਸਾਰੇ ਹੋਰ ਕਾਰਜ ਨੇ ਜਿਹੜੇ ਅਸੀਂ ਅੱਜ ਸ਼ਾਰਟ ਲਿਸਟ ਕਰਕੇ ਆਏ ਹਾਂ ਔਰ ਉਹਨਾਂ ਵਾਸਤੇ ਵੀ ਵਿਚਾਰ ਵਟਾਂਦਰਾ ਕਰਕੇ ਡਿਸਾਈਡ ਕਰਾਂਗੇ ਕਿ ਕਿਹੜੇ ਕਿਹੜੇ ਕੰਮ ਤੇ ਪੈਸੇ ਲੱਗ ਸਕਦੇ।
ਤੁਸੀਂ ਆਪਣਾ ਨਵਾਂ ਪ੍ਰੋਜੈਕਟ ਨਵੇਂ ਸਿਰਿਓਂ ਸ਼ੁਰੂ ਕਰਨਾ ਜਾਂ ਜਿਹੜੀਆਂ ਪਹਿਲੀਆਂ ਸੰਸਥਾਵਾਂ ਉੱਥੇ ਕਰਦੀਆਂ ਜਾਂ ਸਰਕਾਰ ਦੇ ਨਾਲ ਜਾਓਗੇ, ਕਿੱਦਾਂ ਦੱਸੋ?
ਜਿਹੜਾ ਕੰਮ ਹੋ ਰਿਹਾ ਉਹਨਾਂ 'ਚ ਜਿਹੜਾ ਯੋਗਦਾਨ ਬਣਦਾ ਹੋਊਗਾ ਅਸੀਂ ਉਹ ਪਾਵਾਂਗੇ ਜੀ, ਕਿਉਂਕਿ ਇੱਕ ਪ੍ਰੋਜੈਕਟ ਨਵੇਂ ਸਿਰੋਂ ਸ਼ੁਰੂ ਕਰਨਾ ਉਹਦਾ ਕੋਈ ਕੰਮ ਨਹੀਂ, ਬਹੁਤ ਕੰਮ ਹੋ ਚੁੱਕਾ ਪਹਿਲਾਂ ਹੀ, ਉਹਨੂੰ ਹੋਰ ਨੇਪਰੇ ਚਾੜ੍ਹਨ ਦੀ ਲੋੜ ਆ, ਉਹਦੇ ਵਾਸਤੇ ਅਸੀਂ ਪੂਰੇ ਉਪਰਾਲੇ ਕਰਾਂਗੇ।
ਕਿੰਨੀ ਕੁ ਇਨਵੈਸਟ ਕਰਨੀ ਤੁਸੀਂ?
ਹਾਂਜੀ, ਦੇਖੋ ਜੀ, ਔਨਗੋਇੰਗ ਹੈ।
ਕਿੰਨੀ ਕੁ ਇਨਵੈਸਟ ਕਰਨੀ?
ਅਸੀਂ ਜੋ ਸਾਨੂੰ ਸੰਗਤ ਨੇ ਹੁਕਮ ਲਾਇਆ, ਇਹ ਕਿੰਨਾ ਵੀ ਹੋ ਸਕਦਾ, ਕੋਈ ਵੀ ਪ੍ਰੋਜੈਕਟ ਸੂਟੇਬਲ ਮਿਲੇ ਅਸੀਂ ਉਹ 'ਚ ਕਰੋੜਾਂ ਰੁਪਈਆ ਜਿਹੜਾ ਲਾ ਸਕਦੇ ਹਾਂ ਔਰ ਉਹ ਲਾਉਣਾ ਹੈ, ਔਰ ਜੋ ਵੀ ਮੁੜ ਵਸੇਬੇ ਲਈ ਵੱਧ ਤੋਂ ਵੱਧ ਕੰਮ ਹੋਊਗਾ ਅਸੀਂ ਕਰਾਂਗੇ।
ਇਹ ਸਾਰਾ ਸੰਗਤ ਦਾ ਹੋਊਗਾ ਜਾਂ ਤੁਹਾਡਾ ਇਕੱਲਿਆਂ ਦਾ ਨਿੱਜੀ ਆ?
ਇਹ ਸਾਰਾ ਸੰਗਤ ਦਾ ਜੀ, ਸੰਗਤ ਹੀ ਇਕੱਠੀ ਹੋ ਕੇ ਕਰ ਰਹੀ ਹੈ ਔਰ ਰੇਡੀਓ ਸਾਡਾ ਇੱਕ ਜਰੀਆ ਬਣਿਆ ਔਰ ਗੁਰਦੁਆਰੇ ਦੀ ਕਮੇਟੀ ਨੇ ਵੱਡਾ ਸਹਿਯੋਗ ਕੀਤਾ ਔਰ ਉਹਦੇ ਨਾਲ ਅਸੀਂ ਰਲ ਮਿਲ ਕੇ ਸਾਰਾ ਉਪਰਾਲਾ ਕਰ ਰਹੇ ਹਾਂ।
ਹਲਕਾ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਜੀ ਦਾ ਕਿੰਨਾ ਕੁ ਸਹਿਯੋਗ?
ਇਹ ਬਹੁਤ ਸਹਿਯੋਗ ਹੈ ਜੀ। ਅੱਜ ਪੂਰੀਆਂ ਟੀਮਾਂ ਨੇ ਨਾਲ ਭੇਜੀਆਂ, ਅਸੀਂ ਪਿੰਡ ਪਿੰਡ ਜਾ ਕੇ ਆਏ ਹਾਂ, ਨਗਰ ਨਗਰ ਜਾ ਕੇ ਆਏ ਹਾਂ। ਇਹਨਾਂ ਨੇ ਬਿਲਕੁਲ ਇਨਫਲੂਐਂਸ ਨਹੀਂ ਕੀਤਾ ਵੀ ਆਹ ਕੰਮ ਕਰਿਓ, ਇਹ ਨਹੀਂ, ਜਾ ਕੇ ਦੇਖੋ, ਪ੍ਰੋਜੈਕਟ ਚੁਣੋ, ਖੁਦ ਦੇਖੋ ਕੀ ਕਰਨੇ ਵਾਲਾ, ਜੋ ਤੁਹਾਡੇ ਮਨ ਨੂੰ ਲੱਗੇ ਉਹ ਕੰਮ ਕਰੋ। ਔਰ ਬਹੁਤ ਚੰਗਾ ਲੱਗਾ ਸਾਨੂੰ ਕਿ ਇਹਨਾਂ ਨੇ ਸਾਨੂੰ ਆਪਣਾ ਪੂਰਾ ਸਮਰਥਨ ਦਿੱਤਾ ਔਰ ਸਾਨੂੰ ਕਿਤੇ ਕੋਈ ਮੁਸ਼ਕਲ ਨਹੀਂ ਆਈ, ਸਾਨੂੰ ਇਕੱਲੇ ਇਕੱਲੇ ਪਿੰਡ 'ਚ ਸਾਨੂੰ ਪੂਰਾ ਯੋਗਦਾਨ ਮਿਲਿਆ ਜੀ।
ਤੁਹਾਡੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ, ਕੀ
ਦੇਖੋ, ਗੱਲ ਆ, ਬਸੰਤ ਮੇਲਾ ਕੋਈ ਪਹਿਲਾ ਦੂਜਾ ਨਹੀਂ ਆ। ਇਹ ਮਹਾਰਾਜ ਸਾਹਿਬ ਦੇ ਵੇਲੇ ਤੋਂ ਤੇ ਉਹਦੇ ਬਾਅਦ ਆਜ਼ਾਦੀ ਤੋਂ ਬਾਅਦ ਆਜ਼ਾਦ ਹਿੰਦੁਸਤਾਨ ਦੇ ਵਿੱਚ ਇਹ ਮੇਲਾ ਮਨਾਇਆ ਗਿਆ। ਵਿੱਚ ਵਿੱਚ ਜ਼ਰੂਰ ਕਿਤੇ ਨਾ ਕਿਤੇ ਜਦੋਂ ਸਰਕਾਰਾਂ ਬਦਲਦੀਆਂ, ਉਹਨਾਂ ਦਾ ਇੰਟਰਸਟ ਵੀ ਬਦਲ ਜਾਂਦਾ। ਨਹੀਂ ਹੋਇਆ, ਲੇਕਿਨ ਆ ਪਿਛਲੇ 4 ਸਾਲ ਨਹੀਂ ਹੋਇਆ। ਉਹ ਤੋਂ ਪਹਿਲਾਂ ਵੀ ਇੱਕ ਵਾਰ ਅਕਾਲੀਆਂ ਵੇਲੇ ਵੀ ਇਹ ਹੋਇਆ ਸੀ ਕੰਮ। ਲੇਕਿਨ ਮੈਂ ਔਰ ਮੇਰੇ ਜਿੰਨੇ ਕੌਂਸਲਰ ਸਾਹਿਬਾਨ ਹੈ ਤੇ ਸ਼ਹਿਰ ਵਾਸੀ, ਉਹਨਾਂ ਨਾਲ ਸਲਾਹ ਕੀਤੀ, ਉਹ ਕਹਿੰਦੇ ਮਨਾਉਣਾ ਚਾਹੀਦਾ। ਤੇ ਬਸੰਤ ਵਾਲੇ ਦਿਨ ਵੀ ਗਾਇਕ ਅਵੇਲੇਬਲ ਨਹੀਂ ਸੀ, ਲੇਕਿਨ ਜੇ ਗਾਇਕ ਅਵੇਲੇਬਲ ਵੀ ਹੁੰਦਾ ਤੇ ਉਦੋਂ ਮੀਂਹ ਪੈ ਗਿਆ ਸੀ। ਫਿਰ ਜਿੱਦਣ ਦਾ ਅਸੀਂ 27 ਦਾ 28 ਦਾ ਰੱਖਿਆ, ਉਦੋਂ ਬਾਰਿਸ਼ ਦੱਸ ਰਿਹਾ ਸੀ ਨੈਟ, ਇਸ ਕਰਕੇ ਅਸੀਂ 29 ਦਾ ਦੁਬਾਰਾ ਕੀਤਾ। ਇਹ ਨਰਿੰਦਰ ਮਨਸੂ ਨੇ, ਮੇਰੇ ਸਾਰੇ ਐਮਸੀ ਸਾਹਿਬਾਨ ਨੇ ਬਹੁਤ ਜ਼ੋਰ ਲਾਇਆ ਔਰ ਸ਼ਹਿਰ ਵਾਸੀਆਂ ਨੇ ਸਹਿਯੋਗ ਦਿੱਤਾ। ਮੈਂ ਸਾਰੇ ਸ਼ਹਿਰ ਵਾਸੀਆਂ ਦਾ, ਪਿੰਡਾਂ ਦੇ ਲੋਕਾਂ ਦਾ ਔਰ ਕਪੂਰਥਲੇ ਦੀ ਸਮੂਹ ਸਾਧ ਸੰਗਤ ਜਿਨ੍ਹਾਂ ਨੇ ਇੱਥੇ ਆ ਕੇ ਰੌਣਕਾਂ ਲਾਈਆਂ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ।
ਅਗਲਾ ਮੇਲਾ ਸਰ ਸ਼ਤਾਬਦੀ ਹੋਣੀ ਆ, ਉਹਦੀ ਇੱਕ ਖਾਸ ਦਿਨ ਬਣ ਜਾਣਾ।
ਦੇਖੋ, ਇਲੈਕਸ਼ਨ ਦੌਰਾਨ ਮੇਲਾ ਨਹੀਂ ਹੋਣਾ, ਮੈਂ ਪਹਿਲਾਂ ਕਹਿ ਰਿਹਾ। ਇਲੈਕਸ਼ਨ ਤੋਂ ਬਾਅਦ ਚਾਹੇ 15 ਦਿਨ ਬਾਅਦ ਇਲੈਕਸ਼ਨ ਤੋਂ ਕਰਾਈਏ, 10 ਦਿਨ ਬਾਅਦ ਕਰਾਈਏ, ਅਸੀਂ ਮੇਲਾ 100ਵਾਂ ਮੇਲਾ ਕਰਾਵਾਂਗੇ।
ਆਪੋਜੀਸ਼ਨ ਪਾਰਟੀਆਂ ਦਾ ਕਹਿਣਾ ਜੀ, ਜਿਹੜੀ ਕਪੂਰਥਲੇ ਦੀਆਂ, ਉਹ ਕਹਿੰਦੇ ਕਿ
ਯਾਰ ਅੱਜ ਵੇਖੋ, ਅੱਜ ਤਾਂ ਵਧਾਈਆਂ ਵਾਲਾ ਦਿਨ ਆ ਤੇ ਆਪਾਂ ਰੋਣ ਡਏ ਪਈ ਐਡਾ ਵੱਡਾ ਕੰਮ ਕੀਤਾ ਹਾਂਜੀ, ਤੇ ਮਸਤ ਹਾਥੀ ਵਾਂਗਰ ਚਲੋ।
ਪਰ ਰਾਣਾ ਜੀ ਜਦੋਂ
ਬਾਕੀ ਜਿਹੜਾ ਜਿਹਦੀ ਜਿਹਦੀ ਜਿਹੜੀ ਡਿਊਟੀ ਆ ਉਹ ਕਰ ਰਿਹਾ।
ਪਰ ਰਾਣਾ ਜੀ, ਜਦੋਂ ਆਪੋਜੀਸ਼ਨ ਪਾਰਟੀਆਂ ਕੋਈ ਮੇਲਾ ਕਰਾਉਂਦੀਆਂ ਤਾਂ ਉਹ ਕਹਿੰਦੇ ਰੰਗਲਾ ਪੰਜਾਬ ਆ। ਜਦੋਂ ਕਿ ਰਾਣਾ ਜੀ ਦੀ ਰਹਿਨੁਮਾਈ ਹੇਠ ਬਸੰਤ ਮੇਲਾ ਲੱਗ ਰਿਹਾ ਵਾ ਕਾਫੀ ਸਮੇਂ ਬਾਅਦ, ਤੇ ਉਹ ਕਹਿੰਦੇ ਆ ਵੀ ਕੁਰਸੀ ਹਿੱਲਦੀ ਦਿਸਦੀ ਹੈ।
ਮੇਰੀ ਬਈ ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਅੱਲਾ ਸ਼ਰੀਆ ਗਾਉਣ ਵਾਲਾ ਵੀ ਦੇ ਗਾਣਾ ਸੁਣਿਆ ਸੀ, ਬਸ ਇੰਨਾ ਹੀ ਬਹੁਤ ਹੈ।